ਜਿੰਨਾ ਚਿਰ ਕਹਿੰਦੇ ਆਪਾਂ ਆਹ ਕੰਮ ਨਾ ਨਾ ਕਰ ਲਈਏ, ਓਨਾ ਚਿਰ ਇਹ ਮਹੀਨੇ ਦਾ ਸ਼ਗਨ ਨਹੀਂ ਪੂਰਾ ਹੁੰਦਾ। ਕਹਿੰਦੇ ਜਦੋਂ ਵੀ ਸਾਉਣ ਦਾ ਮਹੀਨਾ ਚੜ੍ਹਦਾ ਨਾ, ਤੇ ਲੋਕਾਂ ਦੇ ਹਰ ਘਰ ਘਰ ਦੇ ਵਿੱਚ ਇਹ ਖੀਰ ਪੂੜੇ ਪੱਕਦੇ ਨੇ। ਤੇ ਮੈਂ ਐਤਕੀ ਹੋ ਗਈ ਥੋੜ੍ਹੀ ਜਿਹੀ ਲੇਟ, ਕਿਉਂਕਿ ਬਸ ਬੱਚੇ ਆਏ ਨਹੀਂ ਸੀ, ਬੱਚਿਆਂ ਬਿਨਾਂ ਮੇਰਾ ਜੀਅ ਨਹੀਂ ਕਰਦਾ ਕੁਛ ਵੀ ਬਣਾਉਣ ਨੂੰ। ਤੇ ਅਰਮਾਨ ਆਇਆ ਤੇ ਮੈਂ ਆਖਿਆ ਚਲੋ ਆਪਾਂ ਹੁਣ ਇਹ ਸ਼ਗਨ ਵਿਹਾਰ ਕਰ ਲਈਏ ਪੂਰਾ, ਹੈ ਨਾ। ਮੈਂ ਕੀ ਕੀਤਾ, ਗੁੜ ਭਿਉਂਤਾ ਜੀ, ਉਹ ਤੁਹਾਨੂੰ ਵੀਡੀਓ ਦਿਖਾਉਣੀ ਭੁੱਲ ਗਈ ਵੀ ਜਦੋਂ ਇਹ ਪਾਣੀ ਦੇ ਵਿੱਚ ਪਾਇਆ ਸੀਗਾ ਤੇ ਇਹ ਗੁੜ ਗਿਆ ਮਤਲਬ ਘੁਲ, ਤੇ ਹੁਣ ਆਪਾਂ ਇਹਨੂੰ ਲਿਆ ਛਾਣ, ਹੈ ਨਾ। ਆਪਾਂ ਕੀ ਹੈ, ਇਹਦਾ ਕੋਈ ਉਹ ਨਹੀਂ ਗਾ ਜੀ ਵੀ ਤੁਸੀਂ ਇੰਨਾ ਗੁੜ ਤੇ ਇੰਨਾ ਪਾਣੀ ਪਾ ਲਓ, ਜਿੱਡਾ ਕੁ ਟੱਬਰ ਆ ਭਾਈ ਬਣਾ ਲਓ। ਮੇਰਾ ਜਿੱਡਾ ਜਿੱਡਾ ਕੁ ਮੇਰਾ ਟੱਬਰ ਸੀ ਓਨਾ ਕੁ ਮੈਂ ਭਿਉਂ ਲਿਆ ਇਹਨੂੰ, ਹੈ ਨਾ। ਮੈਂ ਕਿਹਾ ਬਾਹਲਾ ਆਪਾਂ ਕੀ ਕਰਨਾ ਹੈਗਾ, ਤੇ ਮੁੜ ਕੇ ਇਹ ਇਹ ਮੌਸਮ ਹੀ ਇਹੋ ਜਿਹਾ ਹੁੰਦਾ, ਚੀਜ਼ ਰਹਿੰਦੀ ਨਹੀਂ ਹੈਗੀ, ਖਰਾਬ ਹੋ ਜਾਂਦੀ ਹੈ। ਚਲੋ ਜੀ, ਆਪਾਂ ਛਾਣ ਕੇ ਤੇ ਵਿੱਚ ਇਹਦੇ 'ਚ ਪਾ ਲਿਆ ਆਟਾ, ਤੇ ਆਟਾ ਆਪਦੇ ਹਿਸਾਬ ਨਾਲ ਪਾ ਲੈਣਾ, ਜਾਣੀ ਕਿ ਅੱਧਾ ਕੁ ਕਿੱਲੋ ਗੁੜ ਸੀਗਾ ਤੇ ਅੱਧਾ ਕੁ ਕਿੱਲੋ ਵਿੱਚ ਆਟਾ, ਮਤਲਬ ਥੋੜ੍ਹਾ ਜਿਹਾ ਵੱਧ ਪੈ ਜੂਗਾ, ਹੈ ਨਾ। ਤੇ ਪਾਣੀ ਪਾ ਕੇ ਤੇ ਇਹਨੂੰ ਘੋਲ ਲਿਆ। ਜਿਹੜਾ ਪੂੜਿਆਂ ਦਾ ਆਟਾ ਹੁੰਦਾ ਨਾ, ਇਹ ਤਿਆਰ ਕਰਨਾ ਔਖਾ ਹੋ ਜਾਂਦਾ, ਦੂਜਾ ਤਾਂ ਆਪਾਂ ਤਿਆਰ ਕਰ ਲੈਂਦੇ ਹਾਂ, ਇਹ ਤਾਂ ਗੁੰਨਣਾ ਸੌਖਾ ਹੁੰਦਾ। ਤੇ ਭਾਈ ਮੇਰੇ ਤੋਂ ਤਾਂ ਉਹ ਨਾ ਵਿੱਚ ਨਹੀਂ ਵੱਜਦਾ ਖੁਰਚਣਾ ਜਾਂ ਇਹਦੇ, ਕਈਆਂ ਤਾਂ ਕਈ ਤਾਂ ਘੋਲ ਲੈਂਦੀਆਂ ਉਹਦੇ ਨਾਲ। ਮੈਂ ਇਹਨੂੰ ਚੰਗੀ ਤਰ੍ਹਾਂ ਹੱਥ ਨਾਲ ਘੋਲ ਕੇ ਤੇ ਆਪਾਂ ਦੂਜੇ ਬੰਨੇ ਧਰ ਲਿਆ ਤਵਾ। ਤਵਾ ਧਰ ਕੇ ਤੇ ਆਪਾਂ ਪਾ ਲਿਆ ਸਰ੍ਹੋਂ ਦਾ ਤੇਲ। ਅੱਗੇ ਨਾ ਜਦੋਂ ਖੇਤ ਜਾਂਦੇ, ਉੱਥੇ ਪਕਾ ਕੇ ਆਉਂਦੇ, ਨਰਮੇ ਕਪਾਹ ਦੇ ਵਿੱਚ ਪੂੜੇ ਪਕਾ ਕੇ ਆਉਂਦੇ, ਉੱਥੇ ਤਾਂ ਪਿੱਪਲ ਦਾ ਪੱਤਾ ਲੈ ਕੇ ਜਾਂਦੇ, ਕਿੰਨਾ ਕੁਛ ਤਾਮ ਝਾਮ ਕਰਦੇ, ਹੈ ਨਾ। ਸਾਰੇ ਘਰਾਂ ਦੀਆਂ ਕੁੜੀਆਂ ਜਾਂਦੀਆਂ ਇਕੱਠੀਆਂ ਹੋ ਕੇ, ਸਾਰੇ ਘਰਾਂ ਨੂੰ ਕਿਹਾ ਜਾਂਦਾ ਸੀਗਾ ਵੀ ਅੱਜ ਅਸੀਂ ਗੁਲਗੁਲੇ ਪਕਾਉਣੇ ਨੇ ਆਪਣੇ ਦੇਖੀ ਨਾ ਖੇਤ 'ਚ, ਤੇ ਭਾਈ ਕੁੜੀਆਂ ਨੂੰ ਕਹਿ ਦਿਓ ਤਿਆਰ ਹੋ ਜਾਣਗੀਆਂ ਵੇਲੇ ਨਾਲ। ਸਾਰੇ ਘਰਾਂ ਦੇ ਜਾਂਦੇ, ਸਰੀਕਾ ਜਾਂਦਾ ਸੀ ਇੱਕ ਦੂਜੇ ਦੇ ਖੇਤ ਦੇ ਵਿੱਚ। ਤੇ ਉਹਦਾ ਕੀ ਰੀਜਨ ਸੀਗਾ ਵੀ ਉਹਨੂੰ ਨਾ ਤੇਲ ਦੀ ਧੂਣੀ ਆ ਜਾਂਦੀ ਸੀਗੀ, ਤਾਂ ਕਰਕੇ ਜਾਂਦੇ ਸੀਗੇ। ਤੇ ਤੇਲ ਦੀ ਧੂਣੀ ਆ ਜਾਂਦੀ ਤੇ ਨਾਲੇ ਵਿੱਚ ਦੀ ਲੰਘ ਜਾਂਦੇ ਧੂਣੀ ਲੈ ਕੇ, ਤੇ ਹਵਾ ਲੱਗ ਜਾਂਦੀ ਤੇ ਫਲ ਜ਼ਿਆਦਾ ਦਿੰਦਾ ਨਰਮਾ ਕਪਾਹ। ਲਓ ਜੀ, ਆਪਾਂ ਫਿਰ ਹੁਣ ਆਪਣੇ ਕੋਲੇ ਨਾ ਤਾਂ ਕੋਈ ਪਿੱਪਲ ਦਾ ਪੱਤਾ ਤੇ ਮੈਂ ਕਹਿੰਦੀ ਕੁਛ ਨਹੀਂ ਸੀ, ਤੇ ਮੇਰੇ ਕੋਲੇ ਸੀਗਾ ਆਹ ਚਮਚਾ। ਚਮਚੇ ਦੇ ਨਾਲ ਆਪਾਂ ਉਹਦੇ ਵਿੱਚ ਆਹ ਪਾ ਲਿਆ ਤਵੇ ਤੇ, ਤੇ ਚਮਚੇ ਨਾਲ ਹੀ ਹੌਲੀ ਹੌਲੀ ਲੋਟ ਕਰ ਲਾਂਗੇ। ਪਿੱਪਲ ਦੇ ਪੱਤੇ ਨਾਲ ਜਾਣੀ ਕਿ ਥੋੜ੍ਹਾ ਜਿਹਾ ਵਧੀਆ ਬਣ ਜਾਂਦਾ, ਤੇ ਪਰ ਇਹ ਫਿਰ ਵੀ ਆਪਣੇ ਨਾ ਡੰਗ ਲਾਊ ਜਿਹਾ ਹੋ ਗਿਆ। ਥੋੜ੍ਹੇ ਹੀ ਬਣਾਉਣੇ ਨੇ ਆਪਾਂ, ਕਿਹੜਾ ਬਾਹਲੇ ਬਣਾਉਣੇ ਨੇ। ਆਪਾਂ ਕੀ ਕੀਤਾ ਜੀ, ਇਹਨੂੰ ਚੱਕਿਆ ਤੇ ਇਹਦੇ ਉੱਤੇ ਪਾਇਆ, ਤੇ ਹੁਣ ਇਹਨੂੰ ਮਾੜਾ ਜਿਹਾ ਗਰਮ ਹੋ ਜਾਣ ਦੇ ਉੱਤੇ ਆਸੇ ਪਾਸੇ ਲਾਤਾ ਜੀ ਤੇਲ। ਠੀਕ ਹੈ ਜੀ, ਇਹ ਘਿਓ 'ਚ ਵੀ ਬਣ ਜਾਂਦੇ ਨੇ, ਪਰ ਇਹ ਸ਼ਗਨ ਜਾਂ ਸਰ੍ਹੋਂ ਦੇ ਤੇਲ ਦਾ ਹੁੰਦਾ ਹੈਗਾ, ਤੇ ਆਪਾਂ ਉਵੇਂ ਸਰ੍ਹੋਂ ਦੇ ਤੇਲ ਦਾ ਕਰਤਾ। ਤੁਹਾਨੂੰ ਘਿਓ 'ਚ ਵੀ ਬਣਾ ਕੇ ਦਿਖਾਵਾਂਗੇ। ਇਹ ਖੰਡ ਵਾਲੇ ਵੀ ਬਣ ਜਾਂਦੇ ਆ, ਗੁੜ ਵਾਲੇ ਵੀ ਬਣ ਜਾਂਦੇ ਆ, ਮਿਸਰੀ ਵਾਲੇ ਵੀ ਬਣ ਜਾਂਦੇ ਆ, ਉਹ ਤੁਹਾਡੀ ਇੱਛਾ ਜੀ ਮਿੱਠਾ ਕਿਹੜਾ ਪਾਉਣਾ। ਤੇ ਮੈਨੂੰ ਲੱਗਦੇ ਨੇ ਇਹ ਗੁੜ ਵਾਲੇ ਸਵਾਦ। ਹੌਲੀ ਹੌਲੀ ਕਰਕੇ ਹੁਣ ਆਪਾਂ ਇਹਨੂੰ ਛੇੜਾ ਛੇੜਨਾ, ਕਿਉਂਕਿ ਇਹ ਕਈ ਵਾਰੀ ਨਾ ਪਹਿਲਾ ਪਹਿਲਾ ਪੂੜਾ ਹੁੰਦਾ ਨਾ ਜਿਹੜਾ, ਇਹ ਚਿਪਕ ਜਾਂਦਾ।
ਆਪਾਂ ਨਹੀਂ ਦੇਣਾ ਚਿਪਕਣ। ਤੇ ਚਲੋ ਕੋਈ ਨਹੀਂ, ਕਰਦੇ ਆ ਕੋਈ ਕਰਾਮਾਤ। ਤੇ ਲਓ ਜੀ, ਆਪਾਂ ਇਹਨੂੰ ਦਿੰਨੇ ਆ ਥੱਲ। ਹੁਣ ਥੱਲੇ ਤੋਂ ਬਣ ਗਿਆ ਵਧੀਆ, ਥੋੜ੍ਹਾ ਜਿਹਾ ਇਹ ਰੰਗ ਵੱਟ ਗਿਆ ਹਨਾ। ਚੱਲ ਕੋਈ ਨਹੀਂ, ਇਹ ਕਰੜਾ ਜਿਹਾ ਸਵਾਦ ਲੱਗੂਗਾ, ਜਿਹੋ ਜਿਹਾ ਹੋਵੇ ਉਹਨੂੰ ਉਹੋ ਜਿਹਾ ਬਣਾ ਲੇ ਫਿਰ। ਆਹ ਲਓ ਜੀ, ਇੱਧਰ ਬਣ ਗਿਆ ਤੇ ਦੂਜਾ ਆਪਾਂ ਨੇ ਫੇਰ ਪਾਤਾ। ਦੋ ਤਾਂ ਹੋਣ ਹੀ ਇੱਕ ਬੰਦੇ ਨੂੰ ਹਨਾ, ਬਾਹਲੇ ਨਹੀਂ ਤਾਂ। ਤੇ ਬਾਕੀ ਤਾਂ ਚਲੋ ਜਿੰਨੇ ਖਾਧੇ ਜਾਂਦੇ ਆ ਖਾ ਲਓ। ਤੇ ਆਪਾਂ ਇੱਕ ਉੱਤੇ ਹੋਰ ਪਾਤਾ। ਤੇ ਆ ਵਿਚਾਰੀ ਕੜਛੀ ਹੈ ਜਿਹੜੀ ਇਹਨੂੰ ਗੋਲ ਕਰ ਦਿੰਦੀ ਹੈ ਤੇ ਇਹ ਵਿੰਗਾ ਟੇਢਾ ਨਾ ਕਿਤੇ ਹੋ ਜੇ ਹਨਾ। ਤੇ ਆਹ ਲਓ ਜੀ, ਦੂਜਾ ਵੀ ਤਿਆਰ ਹੋ ਗਿਆ। ਤਿਆਰ ਵਧੀਆ ਹੋ ਗਏ ਜੀ ਇਹ ਤੇ ਵਧੀਆ। ਇਹ ਹੁਣ ਅੱਜ ਕੱਲ੍ਹ ਤਾਂ ਨੋਨ ਸਟਿੱਕ ਆ ਗਏ ਭਾਈ, ਅੱਗੇ ਤਾਂ ਤਵੇ ਤੇ ਇੱਕ ਦੋ ਤਾਂ ਖਰਾਬ ਹੋ ਜਾਂਦੇ ਹੁੰਦੇ ਸੀ। ਤੇ ਕਿਹਦੇ ਕਿਹਦੇ ਨਾਲ ਇਹ ਬੀਤੀ ਹੈ ਵੀ ਜਿਹਦੇ ਦੋ ਪੂੜੇ ਖਰਾਬ ਹੋਏ ਆ, ਮੈਨੂੰ ਕਮੈਂਟਾਂ 'ਚ ਜ਼ਰੂਰ ਦੱਸਿਓ। ਤੇ ਨਾਲ ਇਹ ਦੱਸਿਆ ਕਰੋ ਵੀ ਤੁਸੀਂ ਮੇਰੀ ਵੀਡੀਓ ਕਿੱਥੋਂ ਦੇਖੀ ਜਾਂਦੇ ਹੋ। ਭਾਈ ਮੇਰੇ ਭੈਣ ਭਰਾ, ਮੇਰੇ ਬੱਚੇ ਹਨਾ, ਮੇਰੀਆਂ ਬੱਚੀਆਂ ਸਾਰੇ ਦੇਖਦੇ ਆ, ਬਜ਼ੁਰਗ ਮੇਰੇ, ਤੇ ਮੈਨੂੰ ਕਮੈਂਟ ਜ਼ਰੂਰ ਕਰਿਆ ਕਰੋ ਮਿੱਠੇ ਮਿੱਠੇ। ਤੇ ਲਓ ਜੀ, ਆਪਾਂ ਬਣਾ ਲਏ ਜੀ ਪੂੜੇ ਤੇ ਵਿੱਚ ਰੱਖ ਲਈ ਜੀ ਖੀਰ। ਖੀਰ ਬਣੀ ਪਈ ਸੀ, ਖੀਰ ਦੀ ਵੀਡੀਓ ਨਹੀਂ ਬਣਾਈ ਕਿਉਂਕਿ ਟਾਈਮ ਹੀ ਬਹੁਤ ਥੋੜ੍ਹਾ ਸੀਗਾ। ਤੇ ਬਣੀ ਬਣਾਈ ਖੀਰ ਦੀ ਵੀਡੀਓ ਪਾ ਕੇ ਤੁਹਾਨੂੰ ਮੈਂ ਬਣਾਈ ਤਾਂ ਮੈਂ ਆਪ ਨਹੀਂ ਹੈ, ਤੇ ਅਰਮਾਨ ਨੂੰ ਮੈਂ ਦਿੱਤਾ ਤੇ ਮੈਂ ਕਿਹਾ ਲੈ ਅਰਮਾਨ ਤੂੰ ਤਾਂ ਬੈਠ ਭਾਈ। ਦੋ ਤਾਂ ਹਨਾ ਕਹਿੰਦੇ ਹੁੰਦੇ ਆ ਦੋਹਤੇ ਦੋਹਤੀਆਂ ਨੂੰ ਪਹਿਲਾਂ ਖਵਾਉਣਾ ਚਾਹੀਦਾ ਹੁੰਦਾ। ਤੇ ਆਹ ਲਓ ਜੀ ਤੁਸੀਂ, ਹੁਣ ਆਪਾਂ ਕੀ ਕੀਤਾ, ਖੀਰ ਪੂੜੇ ਬਣਾਏ ਤੇ ਅਰਮਾਨ ਨੇ ਖਾਧੇ। ਦੱਸੋ ਜੀ ਕਿਹਨੇ ਕਿਹਨੇ ਬਣਾ ਲਏ, ਕਿਹਦੇ ਕਿਹਦੇ ਰਹਿ ਗਏ ਹਜੇ। ਓਕੇ ਜੀ, ਬਾਏ ਬਾਏ।